ਸਾਰਿਆਂ ਜੈ ਵਾਲਮੀਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਐ ਮਿਲ ਕੇ ਮਹਾਪੰਚਾਇਤ ਸੰਗਠਨ ਦਾ ਮੁਖ ਸੰਚਾਲਕ ਆ ਗਿਆ ਔਰ ਮੇਰੇ ਨਾਲ ਨਾਲ ਅੱਜ ਧਾਰਮਿਕ ਜਥੇਬੰਦੀਆਂ ਤੇ ਸਮਾਜਿਕ ਜਥੇਬੰਦੀਆਂ ਵੀ ਪਹੁੰਚੀਆਂ ਹਨ ਮਾਨਯੋਗ ਜਗਦੀਸ਼ ਕੁਮਾਰ ਜੱਕੂ ਜੀ ਰਾਹੁਲ ਮਲਿਕ ਜੀ ਔਰ ਅੱਜ ਜਿਹੜਾ ਅਸੀਂ ਸੀਪੀ ਸਾਹਿਬ ਨੂੰ ਮਿਲਣ ਆਏ ਹਾਂ ਕਮਿਸ਼ਨ ਸਾਹਿਬ ਨੂੰ ਔਰ ਸਾਡੇ ਜਿਹੜੇ ਪੁਲਿਸ ਤੋਂ 27 ਲੋਕ ਜਿਹੜੇ ਆ ਉਹ ਅੱਜ ਸਾਨੂੰ ਵਾਲਮੀਕੀ ਜਥੇਬੰਦੀਆਂ ਕੋ ਆਏ ਆ ਜਿਸ ਤਰ੍ਹਾਂ ਜੋਤੀ ਪ੍ਰਕਾਸ਼ ਜੀ ਆ ਉਰੇ ਮਨਜੀਤ ਕੌਰ ਪੈਣਿਆ ਦਿਹਾਤੀ ਤੋਂ ਆ ਔਰ ਜਿਹੜੇ ਜੋਤੀ ਪ੍ਰਕਾਸ਼ ਜੀ ਆ ਇਹ ਸ਼ਹਿਰ ਤੋਂ ਆ ਇਹਨਾਂ ਦੇ ਜਿਹੜੇ ਮਤਲਬ ਪੁਲਿਸ ਵੱਲੋਂ ਕੁਛ ਸ਼ਰਾਰਤੀ ਅੰਸਰਾ ਦੇ ਨਾਲ ਰਲ ਕੇ ਕੁਛ ਇਹਨਾਂ ਦੇ ਪਰਚੇ ਇਹਨਾਂ ਦੇ ਬੇਟੇ ਦੇ ਦਰਜ ਕੀਤੇ ਗਏ ਨਜਾਇਜ਼ ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਵੀ ਇਹਨਾਂ ਦੇ ਬੱਚੇ ਨੂੰ ਜਿਹੜਾ ਵਾ ਇਹ ਕਲੀਨ ਚਿੱਟ ਦਿੱਤੀ ਹੈ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਇਹਨਾਂ ਦੇ ਘਰ ਜੋਤੀ ਪ੍ਰਕਾਸ਼ ਜੀ ਦੇ ਘਰ ਹਮਲਾ ਹੋਇਆ ਇਹਨਾਂ ਦੇ ਘਰ ਦੀ ਤੋੜਪਾਨ ਹੋਈ ਗਈ ਪੁਲਿਸ ਪ੍ਰਸ਼ਾਸਨ ਨੂੰ 24 ਤਰੀਕ ਦੀ ਇਹਨਾਂ ਨੇ ਦਰਖਾਸਤ ਦਿੱਤੀ ਆ ਮਗਰ ਅਜ ਤੱਕ ਕੋਈ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਔਰ ਉਹਨਾਂ ਦੇ ਨਾਲ ਨਾਲ ਭੈਣ ਮਨਜੀਤ ਕੋਰਿਆ ਉਹ ਵੀ ਇਹਨਾਂ ਦੇ ਜਿਹੜੀ ਬਹੂ ਆ ਉਹਨਾਂ ਦੀ ਇਹਨਾਂ ਦੀ ਜਿਹੜੀ ਬਹੂ ਆ ਇਹਨਾਂ ਦੇ ਉੱਤੇ ਨਜਾਇਜ਼ ਜਿਹੜਾ ਵਾ ਪਰਚਾ ਇਹਨਾਂ ਦੇ ਪਰਿਵਾਰ ਦੇ ਉੱਤੇ ਨਜਾਇਜ਼ ਦਰਜ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ ਕਿਉਂਕਿ ਇਹਨਾਂ ਦੇ ਜਿਹੜੀ ਇਹਨਾਂ ਦੀ ਬਹੂ ਆ ਉਹਨਾਂ ਦੇ ਕੋਈ ਰਿਸ਼ਤੇਦਾਰ ਪੁਲਿਸ ਦੇ ਵਿੱਚ ਲੱਗੇ ਹੋਏ ਆ ਜਿਦੇ ਕਾਰਨ ਇਹ ਮਿਲੀ ਭੁਗਤੀ ਦੇ ਨਾਲ ਉਸ ਮਤਲਬ ਕਿ ਪਰਚੇ ਦਰਜ ਹੋਇਆ ਤੇ ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਪਰਚੇ ਇਨਾਂ ਤੇ ਦਰਜ ਹੋਏ ਆ ਜਾਂ ਇਨਾਂ ਦੇ ਘਰਾਂ ਦੀਆਂ ਤੋੜਪੰਨਾ ਹੋਈਆਂ ਵਾ ਉਹਨਾਂ ਦੀ ਪ੍ਰੋਪਰ ਕਿਸੇ ਉੱਚ ਅਧਿਕਾਰੀ ਨੂੰ ਦਰਖਾਸਤ ਦੇ ਕੇ ਉਹਨਾਂ ਦੀ ਇਨਕੁਐਰੀਆਂ ਕੀਤੀਆਂ ਜਾਣ ਔਰ ਜਿਹੜੇ ਦੋਸ਼ੀ ਆ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਜੀ ਅੱਜ ਮਾਂਜੀਓ ਕਮਿਸ਼ਨਰ ਸਾਹਿਬ ਨੂੰ ਮਿਲਣ ਆਈ ਸਾਂ ਤੇ ਕੰਪਲੇਟਾਂ ਇਨਾਂ ਦੀਆਂ ਦੇਤੀਆਂ ਵਾ ਔਰ ਅਸੀਂ ਇਹਨਾਂ ਕੋ ਜਿਹੜਾ ਪੁਲਿਸ ਪ੍ਰਸ਼ਾਸਨ ਕੋ ਆਸ ਰੱਖਦੇ ਆ ਕਿ ਜਿਹੜੇ ਲੋਗ ਸ਼ਰਾਰਤੀ ਅੰਸਰੇ ਆ ਜਿਹੜੇ ਲੋਗ ਕੀ ਨਾਲ ਦੇ ਨਾ ਗਰੀਬਾ ਪਰਿਵਾਰਾਂ ਦੇ ਉੱਤੇ ਅਤਿਆਚਾਰ ਕਰਦੇ ਪਏ ਨੇ ਉਹਨਾਂ ਦੀ ਜਿਹੜੀ ਆ ਜਲਦ ਤੋਂ ਜਲਦ ਸੁਲਵਾਈ ਕੀਤੀ ਜਾਵੇ ਅਗਰ ਨਹੀਂ ਕੀਤੀ ਜਾਏਗੀ ਤੇ ਉਹਨਾਂ ਲਈ ਸਮੇਂ ਦੇ ਵਿੱਚ ਜਿਹੜਾ ਆਉਂਦੇ ਸੋਮਵਾਰ ਦੇ ਵਿੱਚ ਜਿਹੜਾ ਆ ਜਲਦ ਤੋਂ ਜਲ ਸੰਘਰਸ਼ ਕਰਕੇ ਇੱਕ ਕੋਹੜ ਤਾਲ ਦੇ ਇਸ ਪਰਿਵਾਰਾਂ ਨੂੰ ਭਾਇਆ ਜਾਏਗਾ ਔਰ ਜੇ ਕੱਲ ਨੂੰ ਇੰਨਾ ਪਰਿਵਾਰਾਂ ਦਾ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਰਹੀ ਸਭ ਤੋਂ ਪਹਿਲਾਂ ਦੇ ਮੈਂ ਸਾਰੇ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਸੰਵਿਧਾਨ ਮੈਂ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡੂਲ ਕਾਸਟ ਪ੍ਰੋਟੈਕਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ ਤੇ ਅੱਜ ਜਿਹੜੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ ਇਹ ਸਾਡੇ ਇੱਕ ਜੋਤੀ ਪ੍ਰਕਾਸ਼ ਜੀ ਨੇ ਮਜੀਠਾ ਰੋਡ ਦੇ ਨੇ ਇਹਨਾਂ ਦੇ بیٹے ਦੇ ਲੋਕਾਂ ਨਾਲ ਮਿਲੀ ਭਗਤੀ ਦੇ ਨਾਲ ਕੁਝ ਪ੍ਰਸ਼ਾਸਨ ਨਾਲ ਇਹਨਾਂ ਨੇ ਜਿਹੜੇ ਪਰਚੇ ਇਹਨਾਂ ਦੇ بیٹے ਦੇ ਪਾਏ ਜਾ ਰਹੇ ਨੇ ਨਾਜਾਇਜ਼ ਤੇ ਇਹਨਾਂ ਨੂੰ ਜਦ ਕੀ ਹਾਈ ਕੋਰਟ ਨੇ ਕਲੀਨ ਜਟ ਵੀ ਦਿੱਤੀ ਆ ਤੇ ਫਿਰ ਵੀ ਉਹਨਾਂ ਨੇ ਪਰਿਵਾਰ ਨੂੰ ਬੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਆ ਸ਼ਾਸਨ ਵੱਲੋਂ ਔਰ ਜਿਹੜੇ ਜਿਹੜੇ ਹੈਗੇ ਨੇ ਜਿਹੜੇ ਹੋਰ ਵੀ ਜਿਹੜੇ ਹੈਗੇ ਨੇ ਆਦਮੀ ਤੇ ਉਹਨਾਂ ਦੇ ਪਿਛਲੇ ਦਿਨੀ ਘਰ ਵੇ ਜਾ ਕੇ ਉਹਨਾਂ ਦੀ ਤੋਰਪਾਨ ਕੀਤੀ ਆ ਤੇ ਚਲੋ ਚਲੋ ਇੰਨਾ ਕੀ ਬਚਾਅ ਹੋ ਗਿਆ ਮਗਰ ਜੇ ਇਹ ਘਰ ਹੁੰਦੇ ਤੇ ਮੇਰੇ ਖਿਆਲ ਨਾਲ ਜਿੰਨਾ ਦੀ ਉਹਨਾਂ ਨੇ ਤੋਰਪਾਨ ਕੀਤੀ ਆ ਉਹ ਇਸੇ ਵੀ ਆਦਮੀ ਦੀ ਜਾਨ ਜਾ ਸਕਦੀ ਸੀ ਚਲੋ ਇੰਨਾ ਕੀ ਅਈ ਤੇ ਕਹਿੰਦੇ ਆ ਵੀ ਜਿਹੜੇ ਜਿਹੜੇ ਮੇਰੀ ਭਗਤੀ ਦੇ ਨਾਲ ਪੁਲਿਸ ਪ੍ਰਸ਼ਾਸਨ ਇਹ ਕੰਮ ਕਰਦਾ ਕਿ ਲੋਕਾਂ ਨੇ ਨਜ਼ਾਇਜ਼ 25 ਦਿਨ ਦਾ ਇਹਨਾਂ ਦੇ ਰੋਗ ਲੱਗਣੀ ਚਾਹੀਦੀ ਆ ਇੱਕ ਸਾਡੀ ਭੈਣ ਆ ਮਨਜੀਤ ਕੌਰ ਜਿਹੜੀ ਧਾਤੀ ਚ ਰਹਿੰਦੀ ਆ ਇਹਦੇ ਵੀ ਇੱਕ ਜਿਹੜੀ ਨੋ ਹੈਗੀ ਆ ਉਹਨਾਂ ਨੇ ਉਹ ਕੋਰਾ ਜਿਹੜਾ ਬਾਪ ਉਹ ਅਫਸਰ ਹੈਗਾ ਵਾ ਮਰ ਲੇਕਿਨ ਉਹ ਇਹਨਾਂ ਨੂੰ ਨਜ਼ਾਇਜ਼ ਤੰਗ ਕਰਦੇ ਨੇ ਇਹਨਾਂ ਦੇ ਇਹਨਾਂ ਦੀ ਜਿਹੜੀ ਬੇੜੀ ਜਿਹੜੀ ਨੋ ਰਾਣੀ ਆ ਉਹ ਕਿਸੇ ਨਾਲ ਕੋਈ ਉਹਦੀ ਕੋਈ ਗੱਲਬਾਤ ਹੈਗੀ ਆ ਕਿ ਉਹ ਨਾ ਉਹ ਘਰੋਂ ਕਰੋ ਫਰਾਰ ਹੋ ਗਈ ਇਹਨਾਂ ਦੇ ਤੇ ਹੁਣ ਉਹ ਪਤਾ ਨਹੀਂ ਕਿਹੜੇ ਲੜਕੇ ਨਾਲ ਗਈ ਆ ਇਹਨਾਂ ਦੇ ਕੋਲ ਉਹ ਕੁੜੀ ਦੇ ਸਾਰੇ ਸਬੂਤ ਹੈਗੇ ਨੇ ਜਿਸ ਬੰਦੇ ਨਾਲ ਉਹ ਗਈ ਆ ਤੇ ਉਹਨਾਂ ਦੇ ਜਿਹੜੇ ਲਿਖਤੀ ਲੈਟਰ ਲੂਟਰ ਸਾਰੇ ਕੁਝ ਇਹਨਾਂ ਦੇ ਕੋਲ ਆ ਮਰ ਲੇਕਿਨ ਫਿਰ ਵੀ ਪੁਲਸ ਪਛਾਸ਼ਨ ਇਹਨਾਂ ਨੂੰ ਪਤਾ ਨਹੀਂ ਕਿਉਂ ਤੰਗ ਕਰਦੀ ਵੀ ਉਹਦਾ ਹੁਣ ਜਿਹੜਾ ਜਿਹੜਾ ਉਹਦਾ ਪਿਓ ਵਾ ਕੁੜੀ ਦਾ ਉਹ ਕਹਿੰਦਾ ਵਾ ਵੀ ਵੀ ਜਿਹੜੇ ਮੁੰਡੇ ਨਾਲ ਮੈਂ ਗਈ ਆ ਮੈਂ ਵਿਆਹ ਵੀ ਉੱਥੇ ਕਰਨਾ ਮਗਰ ਲੇਕਿਨ ਤੁਹਾਡੇ ਕੋ 6 ਲੱਖ ਰੁਪਈਆ ਲੈ ਕੇ ਇਹ ਵੀ ਆ ਗਨਾ ਨਾਇਜ ਇਹਨਾਂ ਕੋ ਪੈਸੇ ਮੰਗਦੇ ਨੇ ਪੁਲਿਸ ਵਾਲਾ ਤੇ ਮੈਂ ਤੇ ਕਹਿੰਦਾ ਵੀ ਉਸ ਪੁਲਿਸ ਵਾਲੇ ਦੇ ਉਸ ਅਫਸਰ ਦੇ ਜਲਦੀ ਜਲਦੀ ਕਾਰਵਾਈ ਹੋਣੀ ਚਾਹੀਦੀ ਆ ਉਹਨੂੰ ਸਸਪੈਂਡ ਕਰਨਾ ਚਾਹੀਦਾ ਜੇ ਅਗਰ ਜਲਦੀ ਜਲਦੀ ਉਸ ਪੁਲਿਸ ਮੁਲਾਜ਼ਮ ਦੇ ਕਾਰਵਾਈ ਨਾ ਕੀਤੀ ਗਈ ਤੇ ਆਉਂਦੇ ਸੋਮਵਾਰ ਵਾਲੇ ਦਿਨ ਇਹ ਸਾਰਾ ਜਿਹੜਾ ਪਰਿਵਾਰ ਆ ਜੋਤੀ ਪ੍ਰਕਾਸ਼ ਔਰ ਮਨਜੀਤ ਕੌਰ ਇਹ ਭੋਖੜ ਧਾਲ ਦੇ ਬਣਗੇ ਉਹਨਾਂ ਦੇ ਸਾਥ ਇਹ ਜਿੰਨੀਆਂ ਵੀ ਸੰਸਥਾਵਾਂ ਵਾ ਸਾਡੀਆਂ ਆਲ ਇੰਡੀਆ ਸ਼ਡਿਊਲ ਕਾ ਜਪਰੇਸ਼ਨ ਦਲੀ ਸੁਰੱਖਿਆ ਸਹਾਣਾ ਔਰ ਅੰਮੇੜgarh ਮਹਾਪਰਕਿਆਦ ਉਹ ਹੋਰ ਵੀ ਸੰਸਤਾਵਾਂ ਇਹ ਸਾਰੇ ਇਹਨਾਂ ਦੇ ਸਾਥ ਦੇਵਾਂਗੇ ਇਹਨਾਂ ਦਾ ਜੋ ਵੀ ਜਾਲੀਮਾਲੀ ਨੁਕਸਾਨ ਹੋਇਆ ਉਹ ਪੁਸ਼ਪ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਣਗੀਆਂ ਇਹਨਾਂ ਕੋਲ ਕਹਿੰਦਾ ਹੈ ਜੈ ਵਾਲਮੀਕੀ ਹਰ ਹਾਲ ਵਾਲਮੀਕੀ ਜੈ ਵੀ ਜੈਸੋਤਾ ਜੈ ਵਾਲਮੀਕੀ ਜੈਪੀ ਜੀ ਮੈਂ ਰਾਹੁਲ ਮਲਿਕ ਦਲੇ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿક્ષ ਜਿੱਦਾਂ ਕਿ ਤੁਹਾਨੂੰ ਜਗਦੀਸ਼ ਕੁਮਾਰ ਜੱਗੂ ਜੀ ਨੇ ਸੁਮਿਤ ਕਾਲੀ ਜੀ ਨੇ ਵਿਸਤਾਰ ਤੌਰ ਤੇ ਦੱਸਿਆ ਵਾ ਕਿ ਆਣ ਵਾਲੇ ਸੋਮਵਾਰ ਜੇ ਇਹ ਦੋਨਾਂ ਪਰਿਵਾਰਾਂ ਦੀਆਂ ਮੰਗਾਂ ਪੂਰੀਆਂ ਨਾ ਹੋਈਆਂ ਦੋਸ਼ੀਆਂ ਦੇ ਕਾਰਵਾਈ ਨਾ ਹੋਈ ਜੱਥੇਬੰਦੀਆਂ ਇਹਨਾਂ ਨੂੰ ਲੈ ਕੇ ਭੁਖੜ ਹੜਤਾਲ ਦੇ ਬੈਠੂ ਗਿਆ ਔਰ ਆ ਪੂਰਾ ਸਮਰਥਨ ਕਰਦੀ ਆ ਦਲੀ ਸੁਰੱਖਿਆ ਸੈਨਾ ਜੈ ਵਾਲਮਿਕੀ ਜੈਪੀ